Tegh Bahadur ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਸੋਰਠ ਮਹਲਾ ਨਾਵਾਂ। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ। ਰਹਾਉ। ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾਂ ਗਵਾਰ। ਅਜਹੂ ਸਮਝ ਕਛ ਬਿਗਰਿਓ ਨਾਹਿਨ, ਭਜ ਲੇ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਇਹ ਪਾਤਸ਼ਾਹ ਜੀ ਨੇ ਪਾਵਨ ਬਚਨ ਮੇਰੇ ਤੁਹਾਡੇ ਭਲੇ ਲਈ ਮੈਨੂੰ ਤੁਹਾਨੂੰ ਬਖਸ਼ਿਆ ਹੈ। ਆਓ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਈਏ, ਗੁਰੂ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਸਾਰੀ ਸਿੱਖ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅੱਜ ਇਸ ਸੰਸਾਰ ਦੇ ਵਿੱਚ ਵਰਤਣ ਵਾਲੇ ਮਨੁੱਖ ਨੂੰ ਇੱਕ ਬੜੀ ਪਿਆਰੀ ਗੱਲ ਕਹੀ। ਸਾਹਿਬ ਕਹਿੰਦੇ, ਠੀਕ ਤੈਨੂੰ ਇਸ ਸੰਸਾਰ ਦੇ ਉੱਪਰ ਅਸੀਂ ਭੇਜਿਆ ਹੈ, ਰੱਬ ਦੇ ਹੁਕਮ ਦੇ ਵਿੱਚ ਤੂੰ ਆਇਆ। ਕਰਮੀ ਆਵੈ ਕੱਪੜਾ ਨਦਰੀ ਮੁਖ ਦਵਾਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਦੀ ਖੇਡ ਵਰਤਦੀ ਪਈ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ ਦੀ ਗੱਲ ਤੈਨੂੰ ਸਿਖਾਉਣ ਵਾਸਤੇ ਭੇਜਿਆ। ਪਰ ਇਸ ਸੰਸਾਰ ਦੇ ਵਿੱਚ ਵਰਤਾਰਾ ਰੱਬ ਦਾ ਇੰਨਾ ਵੱਡਾ, ਪਿਆਰਾ ਤੇ ਭਿਆਨਕ ਵਰਤਦਾ ਪਿਆ। ਇੱਕ ਵਾਰੀ ਜਿਹੜਾ ਇਸ ਖੂਹ ਦੇ ਵਿੱਚ ਡਿੱਗਦਾ, ਕਈ ਵਾਰੀ ਨਿਕਲਣਾ ਬਹੁਤ ਔਖਾ ਹੋ ਜਾਂਦਾ ਆ। ਸਾਹਿਬ ਨੇ ਇੱਕ ਗੁਰਬਾਣੀ ਦੇ ਵਿੱਚ ਬਚਨ ਫਰਮਾਇਆ, ਮਹਾਰਾਜ ਜੀ ਕਹਿੰਦੇ, ਕਬੀਰ ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਏ ਗਿਰੈ ਬਹੁਰ ਨਾ ਲਾਗੈ ਡਾਰ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਬਚਨ ਆ, ਉਹ ਹੱਸਦੇ ਨੇ ਬੰਦੇ ਦੇ ਕਰਮ ਨੂੰ ਵੇਖ ਕੇ। ਕਹਿੰਦੇ ਬੰਦਾ ਇੱਕ ਨਾ ਛੱਤ ਦੇ ਉੱਪਰ ਭੱਜਦਾ ਪਿਆ, ਛੱਤ ਦੇ ਉੱਪਰ ਭੱਜਦਾ। ਮਹਾਰਾਜ ਜੀ ਕਹਿੰਦੇ ਕਿਉਂ ਭੱਜ ਰਿਹਾ? ਕਹਿੰਦੇ ਜੀ ਮੇਰੀ ਜ਼ਿੰਦਗੀ ਏ ਤੇ ਮੈਂ ਲੰਮੀ ਦੌੜ ਲਾਉਣੀ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਬੰਦਿਆ, ਆਹ ਜਿਹੜੇ ਤੇਰੇ ਸਾਹਾਂ ਦਾ ਭਾਂਡਾ ਹੈ, ਇਹ ਇੱਕ ਕੋਠੇ ਦੀ ਛੱਤ ਤੋਂ ਵੱਡਾ ਨਹੀਂ ਹੈ।
ਤੇ ਜਿੰਨੇ ਕੁ ਤੈਨੂੰ ਰੱਬ ਨੇ ਦਿਨ ਦਿੱਤੇ ਨੇ, ਜਿੰਨਾ ਭੱਜੇਗਾ ਓਨੀ ਜਲਦੀ ਇਹ ਖਤਮ ਹੋਣੇ ਨੇ। ਕਹਿਣ ਤੋਂ ਭਾਵ ਵੀ ਸਮਾਂ ਆ ਹੀ ਜਾਣਾ ਆ, ਜੋ ਤੂੰ ਮਰਜ਼ੀ ਕਰ ਲੈ। ਜਿਹਨੂੰ ਮਹਾਰਾਜ ਕਹਿੰਦੇ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਬਾਬਾ ਜੀ ਨੇ ਉੱਥੇ ਬੜੇ ਪਿਆਰ ਦੇ ਨਾਲ ਇੱਕ ਬਚਨ ਕੀਤਾ, ਕਹਿੰਦੇ ਫਰੀਦਾ ਕੋਠੇ ਧੁੱਕਣ ਕੇਤੜਾ, ਪਿਰ ਨੀਂਦੜੀ ਵੇਲਾਰ, ਜੋ ਦੇਹ ਲੱਦੇ ਗਾਣਵੇ ਸੇ ਗਏ ਵਿਲਾੜ ਵਿਲਾੜ। ਮਹਾਰਾਜ ਕਹਿੰਦੇ ਜਿਹੜੇ ਗਿਣਤੀ ਦੇ ਦਿਨ ਨੇ ਇਹ ਤੇਰੇ ਨਿਕਲ ਹੀ ਜਾਣੇ ਨੇ। ਜਦੋਂ ਪਾਤਸ਼ਾਹ ਪਿਆਰ ਨਾਲ ਮੈਨੂੰ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਪਏ ਅੱਜ, ਸਾਹਿਬ ਜੀ ਕਹਿੰਦੇ ਰੇ ਨਰ ਇਹ ਸਾਚੀ ਜੀ ਧਾਰ। ਮਹਾਰਾਜ ਕਹਿੰਦੇ ਇਹ ਬੰਦੇ, ਇਹ ਮਨੁੱਖ, ਇੱਕ ਕੰਮ ਕਰ, ਆਹ ਜਿਹੜੀ ਤੈਨੂੰ ਗੱਲ ਦੱਸਣ ਲੱਗਿਆ ਇਹਨੂੰ ਪੱਕੀ ਗੰਢ ਦੇ ਕੇ ਆਪਣੇ ਹਿਰਦੇ ਵਿੱਚ ਧਾਰਨ ਕਰ ਲੈ, ਇਹਨੂੰ ਸੱਚੇ ਦਿਲੋਂ ਸੁਣ, ਸੱਚੇ ਦਿਲੋਂ ਵਸਾ। ਮਹਾਰਾਜ ਜੀ ਕੀ ਸਮਝਾਉਂਦੇ? ਸਗਲ ਜਗਤ ਹੈ ਜੈਸੇ ਸੁਪਨਾ, ਬਿਨ ਸਤ ਲਗਤ ਨਾ ਵਾਰ। ਮਹਾਰਾਜ ਜੀ ਕਹਿੰਦੇ ਆ ਜਿਹੜਾ ਤੂੰ ਸੰਸਾਰ ਵਿਣਾ ਪਿਆ ਨਾ, ਇਹ ਇੱਕ ਸੁਪਨੇ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਹੈ। ਤੇ ਇੱਕ ਗੱਲ ਯਾਦ ਰੱਖੀ, ਬਿਨ ਸਤ ਲਗਤ ਨਾ ਬਾਰ, ਇਹਨੂੰ ਟੁੱਟਦਿਆਂ ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗੇਗਾ। ਇਹ ਗੱਲ ਤੈਨੂੰ ਭੁੱਲਣੀ ਨਹੀਂ ਚਾਹੀਦੀ। ਸਾਹਿਬ ਇੱਥੇ ਅੱਗੋਂ ਰਹਾਉ ਦੇ ਬੰਦ ਤੋਂ ਬਾਅਦ ਕਿਰਪਾ ਕਰਦੇ, ਬਾਰੂ ਪੀਤ ਬਣਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਮਹਾਰਾਜ ਜੀ ਕਹਿੰਦੇ ਆ ਰੱਬ ਨੇ ਜਿਹੜਾ ਤੇਰਾ ਸਰੀਰ ਬਣਾਇਆ ਨਾ, ਇਹ ਹੈਗਾ ਰੇਤਾ ਦੀ ਕੰਧ। ਠੀਕ ਹੈ, ਬਾਹਰੋਂ ਵੇਖੀਏ ਰੱਬ ਨੇ ਰੀਝਾਂ ਨਾਲ ਬਣਾਈ ਹੈ, ਇਹਨੂੰ ਲੇਪਣ ਵੀ ਬੜਾ ਸੋਹਣਾ ਕੀਤਾ, ਤੇਰੇ ਨੈਣ ਨਕਸ਼, ਅੱਖਾਂ, ਬੁੱਲ, ਦੰਦ ਬੜਾ ਸੋਹਣਾ ਸਭ ਬਣਾਇਆ। ਪਰ ਮਹਾਰਾਜ ਜੀ ਕਹਿੰਦੇ ਨੂੰ ਇੱਕ ਗੱਲ ਦੱਸੀਏ, ਬਾਰੂ ਭੀਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ। ਕਹਿੰਦੇ ਇਹ ਚਾਰ ਦਿਨ ਦੀ ਖੇਡ ਹੈ, ਇਹ ਜ਼ਿਆਦਾ ਲੰਮਾ ਸਮਾਂ ਰਹਿਣ ਵਾਲੀ ਨਹੀਂ ਹੈ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਯਾਦ ਆਇਆ, ਕਹਿੰਦਾ ਚੱਲਾਂ, ਕਹਿੰਦੇ ਕਬੀਰ ਧੂਲ ਸਕੇਲ ਕੈ ਪੁਰੀਆ ਬਾਂਧੀ ਦੇ, ਚਾਰ ਦਿਵਸ ਕੋ ਪੇਖਣਾ ਅੰਤ ਖੇ ਕੀ ਖੇ। ਮਹਾਰਾਜ ਜੀ ਕਹਿੰਦੇ ਹੋਰ ਕੁਛ ਨਹੀਂ ਹੈ, ਬਾਹਲੀ ਲੰਮੀ ਕਹਾਣੀ ਨਹੀਂ ਹੈ ਇੱਥੇ। ਬਾਬਾ ਫਰੀਦ ਸਾਹਿਬ ਜੀ ਦਾ ਮੈਨੂੰ ਬਚਨ ਯਾਦ ਆਇਆ, ਬਾਬਾ ਜੀ ਕਹਿੰਦੇ ਬੰਦਿਆ ਆਹ ਜਿਹੜੀ ਤੈਨੂੰ ਰੱਬ ਨੇ ਜਿੰਦੜੀ ਦਿੱਤੀ ਏ, ਇਹਦਾ ਬਹੁਤਾ ਮਾਣ ਨਹੀਂ ਕਰੀਦਾ।
ਉਹਨਾਂ ਇੱਥੋਂ ਤੱਕ ਬਚਨ ਕਹਿੰਦੇ ਹੋਏ ਨੇ, ਕਹਿੰਦੇ ਕਿ ਜਿਨ੍ਹਾਂ ਅੱਖਾਂ ਨੇ ਕੱਲ੍ਹ ਤੱਕ ਬੜਾ ਸੋਹਣਾ ਇਸ ਸੰਸਾਰ ਦੇ ਵਿੱਚ ਵੇਖਿਆ, ਅੱਖਾਂ ਦੇ ਵਿੱਚ ਸੁਰਮਚੂ ਪਾਉਣਾ ਤੇ ਡਰਨਾ, ਦਾਰੂ ਪਾਉਣਾ ਤੇ ਡਰਨਾ, ਪਰ ਕਹਿੰਦੇ ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੂਏ ਬਹਿਠ। ਕਹਿੰਦੇ ਜਿਨ੍ਹਾਂ ਅੱਖਾਂ ਦੇ ਵਿੱਚ ਕਦੇ ਸੁਰਮਚੂ ਪਾਉਣ ਤੋਂ ਡਰ ਲੱਗਦਾ ਸੀ, ਦਾਰੂ ਪਾਉਣ ਤੋਂ ਡਰ ਲੱਗਦਾ ਸੀ, ਬੰਦਾ ਅੱਖਾਂ ਫੜ ਫੜਾਉਂਦਾ ਸੀ, ਮਿੱਟੀ ਪੈਂਦੀ ਤੇ ਬੰਦਾ ਕੰਬ ਜਾਂਦਾ ਸੀ, ਅੱਜ ਮੌਤ ਹੋਈ ਉਸੇ ਖੋਪੜੀ ਤੇ ਜਿੱਥੇ ਅੱਖਾਂ ਸਨ ਉਹਦਾ ਪਿੰਜਰ ਪਿਆ। ਕਹਿੰਦੇ ਪੰਛੀ ਉਹਦੇ ਵਿੱਚ ਆਪਣੇ ਨਿਆਣੇ ਵੀ ਦੇ ਦੇਣ, ਬੱਚੇ ਵੀ ਦੇ ਦੇਣ ਤੇ ਕੋਈ ਫਰਕ ਨਹੀਂ ਪੈਂਦਾ ਪਿਆ। ਆਹ ਸੱਚਾਈ ਇਸ ਦੁਨੀਆ ਦੀ। ਮਹਾਰਾਜ ਜੀ ਕਹਿੰਦੇ ਬਿਨਸਤ ਲਗਤ ਨਾ ਬਾਹਰ, ਆ ਟੁੱਟ ਜਾਣਾ ਬਹੁਤਾ, ਐਵੇਂ ਹੰਕਾਰ 'ਚ ਨਾ ਤੁਰਿਆ ਫਿਰ ਵੀ ਮੇਰੇ ਵਰਗਾ ਕੋਈ ਹੈ ਨਹੀਂ ਹੈ। ਫਿਰ ਅੱਗੇ ਮਹਾਰਾਜ ਪਿਆਰ ਨਾਲ ਫਰਮਾਉਂਦੇ, ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਆਪਾਂ ਜਿਹਨੂੰ ਸੁੱਖ ਕਹਿੰਦੇ ਆ ਨਾ, ਆਪਾਂ ਕਹਿੰਦੇ ਜੀ ਇਹ ਮੇਰਾ ਲੰਮਾ ਸਮਾਂ ਸੁੱਖ ਰਹੇ, ਪਰ ਜਿੰਨਾ ਜਿਸ ਚੀਜ਼ ਨੂੰ ਤੁਸੀਂ ਸੁੱਖ ਮੰਨੋਗੇ ਉਹ ਓਨਾ ਲੰਮਾ ਤੁਹਾਨੂੰ ਦੁੱਖ ਦੇਗੀ। ਮਹਾਰਾਜ ਕਹਿੰਦੇ ਆ ਤੈਸੇ ਹੀ ਤੈਸੇ ਹੀ ਇਹ ਸੁੱਖ ਮਾਇਆ ਕੇ, ਐਵੇਂ ਆ ਜ਼ਿੰਦਗੀ ਦੇ ਵਿੱਚ ਸੁੱਖ ਨੇ ਮਾਇਆ ਦੇ, ਪਰ ਤੂੰ ਇਹਨਾਂ ਵਿੱਚ ਉਲਝ ਗਿਆ। ਤੈਨੂੰ ਲੱਗਦਾ ਮੇਰੇ ਕੋਲ ਪੁੱਤ ਹੋਇਆ ਤੇ ਮੈਂ ਬੜਾ ਤਗੜਾ ਬਣ ਜਾਵਾਂਗਾ, ਜਿਨ੍ਹਾਂ ਕੋਲ ਹੈਗੇ ਉਹਨਾਂ ਨੂੰ ਪੁੱਛ ਲਓ। ਆਪਾਂ ਕਹਿੰਦੇ ਜੀ ਮੇਰੇ ਕੋਲ ਵੱਡਾ ਕਾਰ, ਵੱਡੀ ਕਾਰ, ਵੱਡਾ ਬਿਜ਼ਨਸ, ਮੈਂ ਸੌਖਾ ਹਾਂ। ਚਲੋ ਜਿਨ੍ਹਾਂ ਕੋਲ ਹੈਗਾ ਉਹਨਾਂ ਨੂੰ ਪੁੱਛ ਲਓ। ਫਰਕ ਸਿਰਫ ਇੰਨਾ ਕੁ ਪੈਂਦਾ, ਇੱਕ ਬੰਦੇ ਨੂੰ ਰੋਟੀ ਦੀ ਫਿਕਰ ਹੈ ਤੇ ਇੱਕ ਨੂੰ ਥੋੜ੍ਹੀ ਜਿਹੀ ਨਹੀਂ ਹੈਗੀ। ਪਰ ਤਮਾ ਜੇ ਆਪਾਂ ਕਹੀਏ ਵੀ ਗਰੀਬ ਦੇ ਅੰਦਰ ਨਹੀਂ ਹੈਗੀ, ਇਹ ਵੀ ਝੂਠ ਹੈ। ਜੇ ਕਹੀਏ ਵੀ ਤਮਾ ਅਮੀਰ ਦੀ ਮੁੱਕ ਗਈ ਹੈ, ਇਹ ਵੀ ਝੂਠ ਹੈ। ਜੋ ਤੁਹਾਡੀ ਟੈਨਸ਼ਨ, ਤੁਹਾਡਾ ਸਟ੍ਰੈਸ ਹੈ, ਜੋ ਜੋ ਤੁਹਾਡੀ ਅੰਦਰ ਦੀ ਚਾਹਨਾ ਆ, ਉਹ ਐਵੇਂ ਗੱਲਾਂ ਨਾਲ ਖਤਮ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਤੈਸੇ ਹੀ ਇਹ ਸੁੱਖ ਮਾਇਆ ਕੇ ਉਰਜੋ ਕਹਾਂ ਗਵਾਰ। ਫਿਰ ਬੜੇ ਪਿਆਰ ਨਾਲ ਜਦੋਂ ਮਹਾਰਾਜ ਤਰਸ ਕਰਨਗੇ ਨਾ, ਫਿਰ ਪਿਆਰ ਨਾਲ ਸਮਝਾ ਰਹੇ, ਅਜਹੂੰ ਸਮਝ ਕਛ ਬਿਗਰਿਓ ਨਾਹਿਨ ਭਜ ਲੈ ਨਾਮ ਮੁਰਾਰ। ਮਹਾਰਾਜ ਜੀ ਕਹਿੰਦੇ ਹਾਲੇ ਵੀ ਕੁਛ ਨਹੀਂ ਵਿਗੜਿਆ, ਹੁਣ ਵੀ ਸਮਝ ਜਾ। ਹੁਣ ਇਹ ਗੱਲ ਯਾਦ ਰੱਖਣਾ, ਇਹ ਪੰਜ ਸਾਲ ਦੇ ਬੰਦੇ ਲਈ ਵੀ ਜੇ ਤੇ ਪਚਾਸੀ ਸਾਲ ਦੇ ਬੰਦੇ ਲਈ ਵੀ ਜੇ। ਮਹਾਰਾਜ ਜੀ ਕਹਿੰਦੇ ਕੁਛ ਨਹੀਂ ਵਿਗੜਿਆ, ਤੋ ਰੱਬ ਦੀ ਬੰਦਗੀ ਕਰ, ਤੈਨੂੰ ਸਿੱਧੇ ਰਾਹ ਰੱਬ ਦੇ ਘਰੇ ਲੈ ਕੇ ਜਾਵਾਂਗੇ। ਐਡਾ ਸੌਖਾ ਘਰ ਆ ਮੇਰੇ ਗੁਰੂ ਨਾਨਕ ਸਾਹਿਬ ਦਾ। ਅਜਹੂ ਕਛ ਬਿਗੜਿਓ ਨਾਹਿਨ ਭਜ ਲੈ ਨਾਮ ਮੁਰਾਰ। ਮਹਾਰਾਜ ਕਹਿੰਦੇ ਤੂੰ ਉਸ ਮੁਰਾਰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇ। ਇਸ ਲਈ ਗੁਰੂ ਸਾਹਿਬ ਜੀ ਨੇ ਕਿਹਾ, ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਛ ਨਾ ਕਹੈ।
ਇੱਥੋਂ ਤੱਕ ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ ਸਾਡੇ ਤੋਂ ਮੰਗਿਆ ਕਰ, ਬੰਦਗੀ ਮੰਗਿਆ ਕਰ, ਨਾਮ ਮੰਗਿਆ ਕਰ। ਮਹਾਰਾਜ ਜੀ ਇਸ ਨਾਮ ਵਿੱਚ ਕੀ ਤਾਕਤ ਏ? ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, ਰਾਮ ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਕਹਿੰਦੇ ਜਮ ਵੀ ਸ਼ਰਮ ਖਾ ਕੇ ਭੱਜ ਜਾਂਦਾ ਆ। ਇਸ ਨਾਮ ਦੀ ਇਹ ਤਾਕਤ ਆ। ਇਸ ਨਾਮ ਦੇ ਵਿੱਚ ਕਿੰਨੀ ਕੁ ਤਾਕਤ ਹੈ? ਕਹਿੰਦੇ ਜੈ ਹਰ ਸਿਮਰਨ ਪਿਆ ਤੈ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਣਾ। ਮਹਾਰਾਜ ਕਹਿੰਦੇ ਸੰਸਾਰ ਸਾਗਰ ਤੋਂ ਸੌਖਿਆਂ ਪਾਰ ਹੋ ਜਾਈਦਾ ਆ। ਫਿਰ ਸਤਿਗੁਰੂ ਜਦੋਂ ਪਿਆਰ ਕਰਨਗੇ, ਕਹਿੰਦੇ ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਮਹਾਰਾਜ ਜੀ ਕਹਿੰਦੇ ਤੈਨੂੰ ਰੱਬ ਦੇ ਪਿਆਰਿਆਂ ਦੇ ਘਰ ਦੀ ਇੱਕ ਗੱਲ ਦੱਸੀ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਰੱਬ ਦੇ ਨੇੜੇ ਕੀਤਾ। ਜੇ ਤੂੰ ਉਹਨਾਂ ਵਰਗਾ ਆਪਣਾ ਨਿੱਜ ਸਵਾਰਨਾ ਚਾਹੁੰਦਾ ਆ, ਉਹਨਾਂ ਦੇ ਘਰ ਦੀ ਤੈਨੂੰ ਇਹ ਗੱਲ ਦੱਸੀ ਹੈ, ਭਜ ਲੈ ਨਾਮ ਮੁਰਾਰ, ਜਪਣਾ ਸ਼ੁਰੂ ਕਰ ਦੇ, ਆਰਾਧਨਾ ਸ਼ੁਰੂ ਕਰ ਦੇ, ਕਿਉਂਕਿ ਜਪਣ ਨਾਲ ਆਰਾਧਨ ਨਾਲ ਹੀ ਤੇਰੀ ਪਰਮਾਤਮਾ ਦੇ ਘਰੇ ਥਾਂ ਬਣਨੀ ਹੈ, ਗੱਲਾਂ ਨਾਲ ਤੇਰੀ ਥਾਂ ਨਹੀਂ ਬਣਨੀ। ਸਾਹਿਬ ਕਹਿੰਦੇ ਇੱਕ ਫਿਰਹਿ ਘਨੇਰੇ ਕਰਹਿ ਗੱਲਾਂ ਗੱਲੀ ਕਿਨੈ ਨਾ ਪਾਇਆ। ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖੋ, ਗੁਰਬਾਣੀ ਦੇ ਵਿੱਚ ਇਹ ਤਾਕਤ ਹੈ। ਕਈ ਵਾਰੀ ਕੀ ਹੁੰਦਾ, ਤੁਸੀਂ ਕਿਸੇ ਨਾਲ ਜੁੜਨਾ ਚਾਹੁੰਦੇ ਹੋ, ਤੁਹਾਡੇ ਦਿਲ 'ਚ ਕੋਈ ਪਾਪ ਨਹੀਂ ਹੈ, ਪਰ ਸਾਹਮਣੇ ਵਾਲਾ ਤੁਹਾਨੂੰ ਨਹੀਂ ਸਮਝਦਾ। ਉਹਨੂੰ ਐਂ ਲੱਗਦਾ ਕਿ ਤੁਹਾਡੇ ਦਿਲ 'ਚ ਪਾਪ ਆ, ਫਰੇਬ ਹੈ, ਕੋਈ ਲਾਲਚ ਹੈ। ਇਸ ਵੇਲੇ ਅਗਲੇ ਨੂੰ ਸਮਝਾਈਦਾ ਨਹੀਂ ਹੁੰਦਾ, ਇੱਕੋ ਕੰਮ ਕਰੀਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਟੇਕ ਲੈ ਕੇ, ਓਟ ਲੈ ਕੇ ਇੰਨਾ ਅਭਿਆਸ ਕਰੋ, ਇੰਨਾ ਅਭਿਆਸ ਕਰੋ, ਰੱਬ ਅੱਗੇ ਇਹ ਅਰਦਾਸ ਕਰੋ ਕਿ ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਰੱਬ ਨੇ ਜੇ ਤੁਹਾਡਾ ਸੋਹਣਾ ਸੰਜੋਗ ਲਿਖਿਆ ਆ, ਭਾਵੇਂ ਸਾਰੀ ਦੁਨੀਆ ਖਿਲਾਫ ਹੋ ਜਾਏ, ਉਹਨੂੰ ਕੋਈ ਤੋੜ ਨਹੀਂ ਸਕਦਾ। ਪਰ ਜੇ ਰੱਬ ਦੇ ਘਰੋਂ ਹੀ ਇਹ ਲੇਖਾ ਵੱਜਾ ਹੈ ਨਾ ਵੀ ਨਹੀਂ ਤੁਹਾਡੀ ਗੱਲ ਨਹੀਂ ਬਣਨੀ, ਰੱਬ ਤੁਹਾਨੂੰ ਇੰਨਾ ਪੱਕਾ ਕਰ ਦੇਗਾ ਕਿ ਉਹ ਬੰਦਾ ਤੁਹਾਡੇ ਸਾਹਮਣੇ ਮਰਿਆ ਵੀ ਪਿਆ ਹੋਏਗਾ, ਤੁਹਾਡੀ ਅੱਖ 'ਚ ਅੱਥਰੂ ਨਹੀਂ ਆਏਗਾ। ਇਹ ਰੱਬ ਦੇ ਘਰ ਦੀ ਨਾਮ ਦੀ ਵਡਿਆਈ ਹੈ। ਰੱਬ ਦਾ ਨਾਮ ਤੁਹਾਨੂੰ ਦੋਵਾਂ ਪਾਸੇ ਰੱਖਦਾ ਆ, ਜਾਂ ਤੇ ਤੁਹਾਨੂੰ ਉਹ ਚੀਜ਼ ਗਿਫਟ ਦੇ ਦਿੰਦਾ ਆ, ਤੇ ਜਾਂ ਉਸ ਚੀਜ਼ ਦੀ ਤੁਹਾਡੇ ਸਾਹਮਣੇ ਵੈਲਿਊ ਹੀ ਜ਼ੀਰੋ ਕਰ ਦਿੰਦਾ, ਉਹ ਤੁਹਾਡੇ ਲਈ ਕੋਈ ਮਹੱਤਵ ਨਹੀਂ ਰੱਖਦੀ। ਪਰ ਹੁਣ ਗੱਲ ਇਹ ਹੈ ਵੀ ਨਾਮ ਜਪਿਆ ਜਾਏ, ਭਜਿਆ ਜਾਏ। ਇਸ ਲਈ ਮਹਾਰਾਜ ਜੀ ਕਹਿੰਦੇ ਬੰਦਿਆ ਆਹ ਗੱਲ ਪੱਕੀ ਕਰ, ਜਿਸ ਦੁਨੀਆ ਨੂੰ ਤੂੰ ਵੇਹਣਾ ਪਿਆ ਸੱਚੀ ਨਹੀਂ ਹੈ। ਸਤਿਗੁਰੂ ਕਿਰਪਾ ਕਰਨ, ਇਨੀ ਸੇਵਾ ਪ੍ਰਵਾਨ ਕਰਿਆ ਜੇ, ਭੁੱਲਾਂ ਚੁੱਕਾਂ ਦੀ ਖਿਮਾ। ਜੀ ਆਇਆਂ ਨੂੰ ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।